Pathankot ਦੇ ਹਲਕਾ ਸੁਜਾਨਪੁਰ ਦੇ ਪਿੰਡ ਅਜੀਜ਼ਪੁਰ ਖੁਦਾੜ ਵਿੱਚ ਇੱਕ ਘਰ ਦੀ ਗਲੀ ਨੂੰ ਲੈ ਕੇ ਦੋ ਧਿਰਾਂ ਵਿੱਚ ਲੜਾਈ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ ਕਿ ਪਿੰਡ ਦੀ ਮਹਿਲਾ ਸ਼ਾਰਦਾ ਦੇਵੀ ਅਤੇ ਉਸ ਦੇ ਪੁੱਤਰ ਸ਼ਮੀ ਕੁਮਾਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਨ੍ਹਾਂ ਦੇ ਪੜੋਸੀ ਉਨ੍ਹਾਂ ਦੀ ਨਿੱਜੀ ਗਲੀ ਵਿੱਚ ਕਬਜ਼ਾ ਕਰਨ ਦੀ ਨੀਅਤ ਨਾਲ ਅਕਸਰ ਉਨ੍ਹਾਂ ਨਾਲ ਲੜਾਈ ਝਗੜਾ ਕਰਦੇ ਰਹਿੰਦੇ ਹਨ, ਜਦਕਿ ਉਨ੍ਹਾਂ ਕੋਲ ਸਾਰੇ ਕਾਗਜ਼ਾਤ ਹਨ, ਉਸ ਦੇ ਬਾਵਜੂਦ ਉਹ ਉਨ੍ਹਾਂ ਨਾਲ ਲੜਾਈ ਕਰਦੇ ਰਹਿੰਦੇ ਹਨ। ਸ਼ਾਰਦਾ ਦੇਵੀ ਅਤੇ ਉਸ ਦੇ ਪਰਿਵਾਰ ਨੇ ਕਿਹਾ ਕਿ ਅੱਜ ਵੀ ਜਦੋਂ ਉਹ ਲੋਕ ਆਪਣੀ ਗਲੀ ਦਾ ਕੰਮ ਕਰ ਰਹੇ ਸਨ ਤਾਂ ਪੜੋਸੀ ਮਹਿਲਾ ਅਤੇ ਉਸ ਦੇ ਬੇਟੇ ਵੱਲੋਂ ਕੰਧ ਨੂੰ ਆ ਕੇ ਤੋੜ ਦਿੱਤਾ ਗਿਆ ਅਤੇ ਉਨ੍ਹਾਂ ਨੂੰ ਗਾਲੀ ਗਲੋਚ ਕਰਨ ਲੱਗ ਪਏ ਅਤੇ ਨਾਲ ਹੀ ਉਨ੍ਹਾਂ ਵੱਲੋਂ ਉਲਟਾ ਪੁਲਿਸ ਨੂੰ ਝੂਠੀ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ, ਜਿਸ ਤੋਂ ਬਾਅਦ ਪੁਲਿਸ ਵੀ ਉਨ੍ਹਾਂ ਦੀ ਨਾ ਮੰਨਦੇ ਹੋਏ ਉਨ੍ਹਾਂ ਨੂੰ ਤੰਗ ਪਰੇਸ਼ਾਨ ਕਰਨ ਲੱਗ ਪਈ। ਉਨ੍ਹਾਂ ਕਿਹਾ ਕਿ ਉਸ ਦੀ ਸਾਰੀ ਘਟਨਾ ਉਨ੍ਹਾਂ ਦੇ ਘਰ ਵਿੱਚ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ। ਪੀੜਤ ਪਰਿਵਾਰ ਨੇ ਸੀਸੀਟੀਵੀ ਫੁਟੇਜ ਦਿਖਾਉਂਦੇ ਹੋਏ ਇਨਸਾਫ ਦੀ ਗੁਹਾਰ ਲਗਾਈ ਹੈ। ਉਧਰ ਜਦੋਂ ਇਸ ਸਾਰੇ ਮਾਮਲੇ ਸੰਬੰਧੀ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਗਈ ਤਾਂ ਉਨ੍ਹਾਂ ਵੱਲੋਂ ਸਾਰੇ ਆਰੋਪ ਨਕਾਰਦੇ ਹੋਏ ਕਿਹਾ ਗਿਆ ਕਿ ਦੋਵਾਂ ਪਾਰਟੀਆਂ ਵੱਲੋਂ ਸ਼ਿਕਾਇਤ ਆਈ ਹੈ, ਜਿਸ ਨੂੰ ਜਲਦੀ ਹੀ ਸੁਲਝਾ ਦਿੱਤਾ ਜਾਵੇਗਾ।
ਹਾਂਜੀ ਜੀ, ਕੀ ਨਾਂ ਜੀ ਆਪਣਾ?
ਸ਼ਾਇਦ ਅਜੀਜ਼ਪੁਰੀ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ? ਕੀ ਗੱਲਬਾਤ ਹੋਈ ਅੱਜ ਜਗ੍ਹਾ ਨੂੰ ਲੈ ਕੇ?
ਸਾਡੀ ਗਲੀ ਆਪਣੀ ਸੀ ਸਰ, ਅਸੀਂ ਗਲੀ ਬਣਾਉਣ ਲੱਗੇ, ਪਹਿਲਾਂ ਵੀ ਬਣਾਈ ਦੀ ਸੀ ਅਤੇ ਮੈਂਬਰ ਸਰਪੰਚ ਇੱਥੇ ਪੁਲਿਸ ਲਿਆਈਏ ਅਤੇ ਬੰਦ ਕਰਾਈਏ। ਅਸੀਂ ਹੁਣ ਵੀ ਉਹਨਾਂ ਨੂੰ ਦੋ ਤਿੰਨ ਵਾਰੀ ਕਿਹਾ, ਸਾਡਾ ਕਹਿਣਾ ਨਹੀਂ ਮੰਨਿਆ। ਤਾਂ ਮੈਂ ਇਹਨਾਂ ਨੂੰ ਕਿਹਾ ਗਲੀ 'ਚ ਖਲਾਰਾ ਆ, ਥੋੜ੍ਹੀ ਕੰਧ ਥੱਲੋਂ ਹੈਗੀ ਅਤੇ ਮੈਂ ਕਿਹਾ ਅਸੀਂ ਬਰਾਬਰ ਕਰ ਦਿੰਦੇ ਹਾਂ ਕੰਧ। ਅਸੀਂ ਕੰਧ ਬਰਾਬਰ ਕਰੀ ਦਿੱਤੀ। ਅਸੀਂ ਲਾਈਟਾਂ ਲਾਏ ਕਰਦੇ ਅਤੇ ਇਹ ਆਈ ਜੀ ਬੋਲਦੀ, ਕਹਿੰਦੀ ਕੰਮ ਬੰਦ ਕਰੋ, ਕੰਮ ਬੰਦ ਕਰੋ। ਮੈਂ ਮੁੰਡੇ ਲਏ ਅਤੇ ਮੈਂ ਅੰਦਰ ਆਈ ਗਈ, ਮੁੰਡੇ ਲਈਏ ਮੈਂ ਗੇਟ ਦੀ ਕੁੰਡੀ ਲਾਈ ਤੀ। ਇਹਨਾਂ ਨੇ ਉੱਥੋਂ ਸਾਰੀਆਂ ਇੱਟਾਂ, ਮਾਂ ਪੁੱਤਰ ਨੇ ਇੱਟਾਂ ਪੁੱਟੀਆਂ ਅਤੇ ਮੁੰਡੇ ਨੇ ਵੀ ਗਾਲਾਂ ਕੱਢੀਆਂ ਅਤੇ ਮਾਂ ਨੇ ਵੀ ਗਾਲਾਂ ਕੱਢੀਆਂ। ਔਨਲਾਈਨ ਪਰਚਾ ਦੇ ਦਿੱਤਾ ਤਾਂ ਅਸੀਂ ਕੁੰਡੀ ਲਾਈਏ ਅੰਦਰ ਇਹ ਲੰਮੇ ਪਏ ਦੇ ਤਾਂ ਗੇਟ ਖੜਕਾਇਆ ਸਾਡਾ, ਪੁਲਿਸ ਵਾਲੇ ਆਈ ਹੈ। ਪੁਲਿਸ ਵਾਲੇ ਆਉਂਦੇ ਸਾਡੇ 'ਤੇ ਹੈਵੀ ਹੋਈ ਹੈ, ਕੀ ਗੱਲ ਹੈ, ਮੈਂ ਤੁਹਾਨੂੰ ਲੈ ਜਾਣਾ, ਕਿਹੜਾ ਮੁੰਡਾ ਤੇਰਾ ਮਿਸਤਰੀ, ਇਹ ਹੈ ਵੋ ਹੈ। ਮੈਂ ਕਿਹਾ ਇਹ ਮੇਰਾ ਮੁੰਡਾ ਮਿਸਤਰੀ ਹੈ, ਮੇਰਾ ਨਾਂ ਸ਼ਾਰਦਾ ਹੈ। ਤਾਂ ਕਹਿੰਦਾ ਚਲੋ ਗੱਡੀ 'ਚ ਬਵੋ। ਮੈਂ ਉਹਦੇ ਅੱਗੇ ਸਰ ਹੱਥ ਜੋੜੇ ਇੱਦਾਂ ਕਰਕੇ, ਮੈਂ ਕਿਹਾ ਸਰ ਕੋਈ ਗੱਲ ਨਹੀਂ, ਅਸੀਂ ਆਈ ਜਾਂਦੇ ਹਾਂ, ਤੁਸੀਂ ਸਾਡੇ ਕਾਗਜ਼ ਪੱਤਰ ਪਏ ਦੇ ਆ ਸਾਡੇ ਕੋਲ, ਸਾਡੀ ਆਪਣੀ ਜਗ੍ਹਾ, ਅਸੀਂ ਆਪਣੀ ਜਗ੍ਹਾ 'ਚ ਕੰਮ ਲਾਇਆ। ਅਤੇ ਕਹਿੰਦਾ ਚਪੇੜ ਮਾਰਨੀ ਹੈ ਤੁਹਾਨੂੰ ਮੈਂ, ਤੁਸੀਂ ਬਹੁਤਾ ਬਕਵਾਸ ਕਰੇ ਦੇ, ਚਲੋ ਗੱਡੀ 'ਚ ਬੈਠੋ। ਫਿਰ ਮੇਰਾ ਮੁੰਡਾ ਮਾੜਾ ਮੋਟਾ ਬੋਲਿਆ, ਮੈਂ ਨਹੀਂ ਕਹਿੰਦੀ ਨਹੀਂ, ਮੈਂ ਉਹਨਾਂ ਦੇ ਹੱਥ ਜੋੜੇ, ਉਹਨਾਂ ਮੈਨੂੰ ਧੱਕਾ ਦਿੱਤਾ ਪੁਲਿਸ ਵਾਲਿਆਂ ਨੇ। ਜਦੋਂ ਉਹਨਾਂ ਮੈਨੂੰ ਧੱਕਾ ਦਿੱਤਾ, ਮੈਂ ਮੁੰਡੇ ਨੂੰ ਬਾਹਰ ਕੱਢਿਆ, ਮੈਂ ਅੰਦਰ ਕੁੰਡੀ ਲਾ ਦਿੱਤੀ। ਅਤੇ ਫਿਰ ਪੁਲਿਸ ਵਾਲੇ ਨੇ ਕੁੰਡੀ ਜ਼ੋਰ ਨਾਲ ਖੋੜੀ ਅਤੇ ਪੁਲਿਸ ਵਾਲਾ ਇੰਨਾ ਧਮਕਿਆ ਤਾਂ ਸਾਨੂੰ ਕਹਿੰਦੇ ਗਲੀ 'ਚ ਚਲੋ, ਗਲੀ ਚਲੋ। ਅਸੀਂ ਆਖਿਆ ਅਸੀਂ ਗਲੀ 'ਚ ਨਹੀਂ ਜਾਣਾ, ਜਿਹੜੀ ਗੱਲ ਕਰਨੀ ਸਾਡੇ ਇੱਥੇ ਕਰੋ। ਅਤੇ ਕੈਮਰਾ ਲੱਗੇ ਦਾ। ਕਹਿੰਦਾ ਮੈਂ ਤੁਹਾਡੀ ਰਿਕਾਰਡਿੰਗ ਕਰ ਲਈ। ਮੈਂ ਕਿਹਾ ਕੋਈ ਗੱਲ ਨਹੀਂ ਸਰ, ਅਸੀਂ ਕਿਹੜੀਆਂ ਗਾਲਾਂ ਕੱਢੀਆਂ ਨੇ, ਤੁਸੀਂ ਸਾਡੇ ਕੰਨੈ ਵਾਧੀ ਘਾਟੀ ਕੀਤੀ ਅਤੇ ਅਸੀਂ ਵੀ ਤੁਹਾਨੂੰ ਜਵਾਬ ਦਿੱਤੀ ਹੈ।
ਹੈਂ ਤੇ
ਕੈਮਰਾ ਲੱਗਾ, ਕੈਮਰੇ 'ਚ ਰਿਕਾਰਡ ਹੋਇਆ ਸਾਰਾ ਕੁਝ?
ਹੋਈ ਇਹਦਾ ਸਰ। ਫਿਰ ਅਸੀਂ ਨਾ ਇਹ ਆਖਣ ਗਲੀ 'ਚ ਆਉਣਾ, ਅਸੀਂ ਆਖਿਆ ਅਸੀਂ ਨਹੀਂ ਗਲੀ 'ਚ ਜਾਣਾ। ਮੈਂ ਮੁੰਡਿਆਂ ਨੇ ਆਖਿਆ ਨਹੀਂ ਜਾਣਾ। ਕਹਿੰਦਾ ਤੁਸੀਂ ਸਾਡੇ ਨਾਲ ਆਓ ਨਾ ਗਲੀ 'ਚ, ਪੁੱਟੋ ਇੱਥੋਂ ਕੰਧਾਂ ਕੁੰਧਾਂ ਪੁੱਟੋ ਇੱਥੋਂ। ਐਂ ਤੁਸੀਂ ਜ਼ਬਰਦਸਤੀ ਕੰਧ ਕੱਢੀ ਐ, ਹੁੰਦਾ ਰਸਤਾ ਬੰਦ ਕਰੀਤਾ, ਪਾਣੀ ਬੰਦ ਕਰੀਤਾ।
ਰਸਤਾ ਤੁਹਾਡਾ, ਕਾਗਜ਼ ਪੱਤਰ ਤੁਹਾਡੇ ਕੋਲ ਹੈ ਤੇ ਫਿਰ ਅ, ਸਰਪੰਚ ਸਰਪੰਚ ਨੇ ਕਿਉਂ ਬੰਦ ਕਰਵਾਈ, ਕਿਉਂ ਰੋਕਿਆ ਸੀ ਕੰਮ?
ਹਾਂਜੀ, ਉਹਨਾਂ ਕਾਗਜ਼ ਦਿਖੇ ਨਹੀਂ ਜੀ। ਹਾਂਜੀ, ਸਰਪੰਚ ਨੇ ਰੋਕਿਆ ਸੀ ਵੀ ਚੱਲ ਬਾਅਦ ਚ ਮੁਕਾ ਦੇਂਗੇ ਤੁਹਾਡਾ, ਤਾਂ ਤੁਸੀਂ ਜਿੰਨਾ ਕੀਤਾ ਦਾ ਇੰਨਾ ਕਰ ਲਓ, ਬਾਕੀ ਰਹਿਣ ਦਿਓ। ਤਾਂ ਅਸੀਂ ਮਹੀਨਾ ਹੀ ਹੈ ਅਸੀਂ ਚੁੱਪ ਕੀਤੇ ਦੇ, ਤਾਂ ਅਸੀਂ ਕੰਧ ਲਗੇ ਦੇਣ ਹੁਣ ਜੀ।
ਕੌਣ ਹੈ ਜਿਹੜੇ ਤੁਹਾਨੂੰ ਤੰਗ ਕਰ ਰਹੇ ਨੇ?
ਆਸ਼ਾ ਰਾਣੀ ਆਸ਼।
ਕੀ ਕੀ ਮੰਗ ਕਰਦੇ ਹੋ ਤੁਸੀਂ?
ਸਰ, ਸਰਕਾਰ ਕੋਲ ਇਹੀ ਮੰਗ।
ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਅਸੀਂ ਇਹੋ ਆਖਦੇ ਵੀ ਸਾਡੀ ਆਪਣੀ ਕੰਧ ਲੱਗਣੀ ਚਾਹੀਦੀ ਹੈ, ਸਾਡੀ ਗਲੀ ਬਣਨੀ ਚਾਹੀਦੀ ਹੈ। ਅੱਗੇ ਵੀ ਬਿਲਕੁਲ ਬੰਦ, ਅਸੀਂ ਅੱਗੇ ਗੇਟ ਲਾਉਣਾ ਚਾਹੁੰਦੇ ਹਾਂ ਗਲੀ 'ਚ ਆਪਣੀ 'ਚ।
ਹਾਂਜੀ, ਕੀ ਨਾਂ ਜੀ?
ਸਰ, ਸ਼ਮੀ ਕੁਮਾਰ।
ਕੀ ਗੱਲਬਾਤ ਹੋਈ ਹੈ ਇੱਥੇ?
ਭਾਅ ਜੀ, ਗੱਲਬਾਤ ਇਹ ਹੋਈ ਹੈ ਕਿ ਸਾਡੀ ਪਰਸਨਲੀ ਮਾਮਲਾ ਹੈਗਾ, ਪਰਸਨਲੀ ਗਲੀ ਹੈਗੀ ਆ, ਸਭ ਕੁਛ ਪਰਸਨਲੀ ਹੈਗਾ, ਡਾਕੂਮੈਂਟ ਸਾਡੇ ਕੋਲ ਪੂਰੇ ਪਏ ਹੈਗੇ ਆ। ਪਹਿਲਾਂ ਵੀ ਸਾਡੀ ਗੱਲਬਾਤ ਚੱਲਦੀ ਰਹੀ ਗਲੀ ਦੀ ਕਿ ਚਲੋ ਅਸੀਂ ਆਪਣਾ ਕੰਮ ਲਾਦਾ ਸੀ ਆਪਣੀ ਗਲੀ 'ਚ ਜਿੱਦਾਂ ਵੀ ਹੈਗਾ ਸੀ। ਸਰਪੰਚ ਕੋਲ ਵੀ ਕਾਫੀ ਵਾਰੀ ਗਏ, ਸਰਪੰਚ ਹੋਰਾਂ ਨੇ ਵੀ ਸਾਡਾ ਕੋਈ ਹੱਲ ਨਹੀਂ ਕੀਤਾ। ਮੈਂ ਉਹਨਾਂ ਨੂੰ ਕਿਹਾ ਕਿ ਦੇਖੋ ਜੀ, ਫਿਰ ਮੈਂ ਡਾਕੂਮੈਂਟ ਲੈ ਕੇ ਗਿਆ, ਮ ਮਤਲਬ ਕਿ ਆਪਣੇ ਜਿਹੜਾ ਨਜ਼ਦੀਕੀ ਥਾਣਾ ਲੱਗਦਾ, ਉੱਥੇ ਮੈਂ ਰਪਟ ਲਿਖਾਈ ਕਿ ਇੱਦਾਂ ਦਾ ਮੈਂ ਕੰਮ ਲਾਉਂਦਾ ਆ, ਉਹ ਮੇਰੀ ਜਨਾਨੀ ਘੋਲਾਂ ਪੈਂਦੀ ਆ। ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਤੁਸੀਂ ਆਪਣਾ ਕੰਮ ਲਾਓ ਗਲੀ ਦਾ, ਜਦੋਂ ਤੁਹਾਡੇ ਘੋਲਾਂ ਪਵੇਗੀ ਤੁਸੀਂ ਥਾਣੇ ਆ ਕੇ ਗੱਲ ਮੁਕਾ ਲਿਓ। ਮੈਂ ਕੋਈ ਗੱਲ ਨਹੀਂ ਸਰ, ਸਾਡੇ ਇੱਥੇ ਕੋਈ ਗੱਲਬਾਤ ਕੁਛ ਨਹੀਂ ਹੋਇਆ ਜੀ। ਅਸੀਂ ਕੰਮ ਲਾਇਆ ਸੀ। ਇਹ ਜਨਾਨੀ ਜੀ ਘੜੀ ਆ ਸਾਡੇ 'ਤੇ ਝੂਠੇ ਪਰਚੇ ਦਿੰਦੇ ਆ, ਕਿੰਨੇ ਪਰਚੇ ਦਿੱਤੇ, ਲੈਣਾ ਦੇਣਾ ਜੋ ਵੀ ਅਸੀਂ ਡਾਕੂਮੈਂਟ ਦੱਸੇ ਗਏ ਪ੍ਰਸ਼ਾਸਨ ਨੂੰ, ਪ੍ਰਸ਼ਾਸਨ ਦੇਖ ਕੇ ਵਾਪਸ ਚਲੇ ਜਾਂਦਾ ਸੀ। ਅੱਜ ਕੀ ਹੋਇਆ ਕਿ ਅੱਜ ਮੈਂ ਘਰ ਨਹੀਂ, ਮੈਂ ਕਿਤੇ ਬਾਹਰ ਗਿਆ ਸੀ। ਇਹਨਾਂ ਨੇ ਕੀ ਕੀਤਾ ਕਿ ਮੇਰੇ ਪਰਿਵਾਰ ਦੇ ਉੱਤੇ ਹਮਲਾ ਕਰਤਾ, ਕਿਉਂਕਿ ਉਹਨਾਂ ਨੇ ਆਪਣੀ ਗਲੀ 'ਚ ਥੋੜ੍ਹਾ ਕੁ ਕੰਮ ਕਰ ਰਹੇ ਸੀ, ਪਰਸਨਲੀ ਗਲੀ ਹੈਗੀ, ਆਪਣੀ ਜਗ੍ਹਾ ਜਗ੍ਹਾ 'ਚ ਕੰਮ ਕਰ ਰਹੇ ਸੀ। ਇਹਨਾਂ ਨੇ ਉਹਦੇ ਉਹਦੇ ਉੱਤੇ ਅਟੈਕ ਕਰਤਾ ਮਾਂ ਪੁੱਤਰ ਨੇ। ਮੇਰਾ ਪਰਿਵਾਰ ਬੜੀ ਮੁਸ਼ਕਲਾਂ ਕੰਨੇ ਜਾਨ ਬਚਾਈ ਆਪਣੇ ਅੰਦਰ ਵੜਿਆ। ਫਿਰ ਇੱਥੋਂ ਨਿਕਲੇ, ਇਹਨਾਂ ਨੇ ਪ੍ਰਸ਼ਾਸਨ 'ਤੇ ਜਾ ਕੇ ਪਤਾ ਨਹੀਂ ਔਨਲਾਈਨ ਮਤਲਬ ਕਿ ਦਰਖਾਸਤ ਦਿੱਤੀ ਹੈ ਜਾਂ ਥਾਣੇ ਦਿੱਤੀ ਹੈ। ਪ੍ਰਸ਼ਾਸਨ ਇੱਥੇ ਆਇਆ, ਪ੍ਰਸ਼ਾਸਨ ਦਾ ਫਰਜ਼ ਬਣਦਾ ਸੀ ਕਿ ਸਾਡੇ ਘਰ ਐਂਟਰੀ ਮਾਰਨੀ ਸੀ ਕਿ ਸਰਪੰਚ ਨੂੰ ਜਾਂ ਮੈਂਬਰ ਨੂੰ ਲੈ ਕੇ ਵੜਦੇ। ਬਿਨਾਂ ਮੈਂਬਰ ਬਿਨਾਂ ਸਰਪੰਚ ਤੋਂ ਸਾਡਾ ਗੇਟ ਅੰਦਰ ਕ੍ਰਾਸ ਕਰਕੇ ਮੇਰੇ ਪਰਿਵਾਰ ਨੂੰ ਧਮਕੀਆਂ ਦੇ ਕੇ ਗਏ ਕਿ ਬਾਹਰ ਨਿਕਲੋ, ਚਲੋ ਥਾਣੇ ਚਲੋ, ਜੇ ਆ ਵੋ ਆ ਫਲਾਣਾ ਢੀਂਗ ਨੌ ਸਤਾਈ ਕਰਕੇ ਗਏ ਆ, ਲੇਕਿਨ ਉਹਨਾਂ ਦਾ ਫਰਜ਼ ਨਹੀਂ ਬਣਦਾ।
ਤੁਸੀਂ ਵੀ ਕੋਈ ਕੰਪਲੇਂਟ ਪਾਈ ਹੈ ਹੁਣ?
ਹਾਂਜੀ, ਪਾਈ ਹੈ ਜੀ, ਮੈਂ ਕੰਪਲੇਂਟ ਪਾਈ ਆ। ਮੈਨੂੰ ਕਹਿੰਦੇ ਆ, ਮੈਂ ਕੰਪਲੇਂਟ ਪਾਈ ਜੀ ਆਪਣੇ ਘਰ ਦੀ ਕਿ ਮੇਰਾ ਫਲਾਣੀ ਜਗ੍ਹਾ ਘਰ ਆ। ਮੈਨੂੰ ਸੱਦ ਰਹੇ ਨੇ ਬਾਹਰ, ਮੈਨੂੰ ਕਹਿੰਦੇ ਕਿ ਬਾਹਰ ਆਓ, ਅਸੀਂ ਉੱਥੇ ਨਹੀਂ ਜਾਣਾ। ਮੈਂ ਉਹਨਾਂ ਨੂੰ ਕਿਹਾ ਕਿ ਇੱਥੇ ਮੈਂਬਰ ਸਾਹਿਬ ਵੀ ਬੈਠੇ ਆ, ਤੁਸੀਂ ਇੱਥੇ ਆਓ, ਜੋ ਵੀ ਗੱਲਬਾਤ ਆ ਤੁਹਾਨੂੰ ਦਿਖਾਉਂਦੇ ਹਾਂ, ਲਿਖਤੀ ਦਿੰਦੇ ਹਾਂ। ਕਹਿੰਦੇ ਤੁਸੀਂ ਨਹੀਂ ਆਉਣਾ। ਮੈਂ ਫਿਰ ਉਹਨਾਂ ਨੂੰ ਕਿਹਾ ਕੋਈ ਗੱਲ ਨਹੀਂ, ਅਸੀਂ ਜੋ ਵੀ ਹੋਏਗਾ ਥਾਣੇ ਦੇ ਦਾਂਗੇ ਜੀ ਆਪਣੀ ਤਰਫੋਂ ਜੋ ਵੀ ਹੋਏਗਾ। ਅਸੀਂ ਪ੍ਰਸ਼ਾਸਨ ਮਤਲਬ ਕਿ ਇਹ ਮੰਗ ਕਰਨੇ ਆ ਕਿ ਸਾਡਾ ਜੋ ਵੀ ਹੈਗਾ ਸਭ ਕੁਛ ਸਾਡੇ ਕੋਲ ਹੈਗਾ, ਪ੍ਰਸ਼ਾਸਨ ਸਾਡੇ ਨਾਲ ਧੱਕਾ ਕਰ ਰਿਹਾ ਹੈ ਜੀ।
ਜੇ ਸੁਣਵਾਈ ਨਹੀਂ ਹੁੰਦੀ ਫਿਰ ਕੀ ਕਰੋਗੇ?
ਸੁਣਵਾਈ ਕਿਸੇ ਤਰੀਕੇ ਨਾਲ ਨਹੀਂ ਹੋ ਰਹੀ ਜੀ।
ਜੇ ਨਹੀਂ ਹੋਏਗੀ ਤਾਂ ਅਗਲਾ ਕਦਮ ਕੀ ਹੋਏਗਾ ਤੁਹਾਡਾ?
ਦੇਖੋ ਜੀ, ਅਸੀਂ ਅੱਗੇ ਜਾਵਾਂਗੇ, ਆਵਾਜ਼ ਅੱਗੇ ਲੈ ਕੇ ਜਾਵਾਂਗੇ, ਕਿਉਂਕਿ ਸਾਡੇ ਨਾਲ ਇਹ ਜਿਹੜਾ ਅੱਜ ਦੀ ਭਾਵਨਾ ਵਾਪਰੀ ਹੈ, ਸਾਡੇ ਨਾਲ ਜਿਹੜਾ ਅੱਜ ਧੱਕਾ ਹੋਇਆ, ਇਹਦੇ 'ਤੇ ਮਤਲਬ ਕਿ ਸਾਡੇ ਤੇ ਉੱਤੇ ਇਹ ਜਾਨਲੇਵਾ ਹਮਲਾ ਵੀ ਹੋ ਸਕਦਾ।
ਕਿਉਂਕਿ ਇਹ ਸਾਡਾ ਪਰਿਵਾਰ ਡਰ ਚੁੱਕਿਆ ਔਰ ਸਾਨੂੰ ਇਸ ਗੱਲ ਦਾ ਡਰ ਵੀ ਹੈਗਾ ਕਿ ਸਾਡੇ ਨਾਲ ਧੱਕਾ ਹੋ ਸਕਦਾ। ਠੀਕ ਹੈ ਜੀ, ਮੈਂ ਇਸ ਗੱਲ ਨੂੰ ਅੱਗੇ ਲੈ ਕੇ ਜਾਵਾਂਗਾ।
ਜੀਤਪੁਰ ਖੁਦਾ ਜਗ੍ਹਾ ਨੂੰ ਲੈ ਕੇ ਝਗੜਾ ਹੋਇਆ, ਕੀ ਮਾਮਲਾ?
ਉਹ ਅਜੀਜ਼ਪੁਰ ਪਿੰਡ 'ਚ ਦੋਵੇਂ ਧਿਰਾਂ ਨੇ ਜਿਹੜੀਆਂ ਇੱਕ ਸੌ ਬਾਰਾਂ ਹੈਲਪਲਾਈਨ ਤੇ ਕੰਪਲੇਂਟ ਕੀਤੀ ਸੀ। ਉਹਦੇ ਸੰਬੰਧੀ ਸਾਡੀ ਜਿਹੜੀ ਪੁਲਿਸ ਪਾਰਟੀ ਇੱਕ ਸੌ ਬਾਰਾਂ ਵਾਲੀ ਉਹ ਮੌਕੇ ਤੇ ਪਹੁੰਚੀ ਸੀ। ਮੈਂ ਵੀ ਬਾਅਦ ਵਿੱਚ ਮੌਕੇ ਤੇ ਗਿਆ ਸੀ। ਉਹ ਗਲੀ ਦਾ ਮਾਮਲਾ ਵਾ, ਉਹ ਦੋਨੋਂ ਧਿਰਾਂ ਨੂੰ ਅਸੀਂ ਕੱਲ੍ਹ ਨੂੰ ਬੁਲਾਇਆ, ਉਹ ਵੈਰੀਫਾਈ ਕਰਕੇ ਜੋ ਵੀ ਹੋਏਗਾ ਉਹਦੇ ਮੁਤਾਬਕ ਅਗਲੀ ਕਾਰਵਾਈ ਕਰਾਂਗੇ।
ਸਰ, ਦੂਜੀ ਪਾਰਟੀ ਇਹ ਵੀ ਕਹਿਣਾ ਕਿ ਪੁਲਿਸ ਸਾਡੀ ਕੋਈ ਸੁਣਵਾਈ ਨਹੀਂ ਕਰਦੀ, ਕੋਈ ਵੀ ਗੱਲ ਨਹੀਂ ਸੁਣਦੀ ਪਈ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਪੁਲਿਸ ਜਿਹੜੀ ਅਹ, ਸੁਣ ਰਹੀ ਹੈ, ਇਹਨਾਂ ਦੀ ਸੁਣਵਾਈ ਕਰ ਰਹੀ ਹੈ। ਜੇ ਪੁਲਿਸ ਸੁਣਵਾਈ ਕਰ ਰਹੀ ਹੈ ਤਾਂ ਉਹ ਸ਼ਿਕਾਇਤਾਂ ਦੇ ਮਿੰਟੋ ਮਿੰਟੀ ਪਹੁੰਚ ਰਹੀ ਹੈ।